ਜਿਵੇਂ ਇਨਸਾਨ ਆਪਣੀਆਂ ਅੱਖਾਂ ਦੇ ਨਾਲ ਦੂਜਿਆਂ ਦੇ ਚਿਹਰੇ ਦੇਖਦਾ ਹੈ, ਕਦੇ ਵੀ ਆਪਣੀਆਂ ਅੱਖਾਂ ਦੇ ਨਾਲ ਆਪਣਾ ਚਿਹਰਾ ਨਹੀਂ ਦੇਖ ਸਕਦਾ। ਇਸੇ ਤਰ੍ਹਾਂ ਇਨਸਾਨ ਦੂਜਿਆਂ ਦੇ ਅਉਗਣ ਦੇਖਦਾ ਹੈ, ਕਦੇ ਵੀ ਆਪਣੇ ਅਉਗਣ ਨਹੀਂ ਦੇਖਦਾ। ਫਰੀਦ ਸਾਹਿਬ ਕਹਿੰਦੇ ਹਨ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਜੇ ਤੂੰ ਆਪਣੇ ਆਪ ਨੂੰ ਇੰਨਾ ਹੀ ਸਮਝਦਾਰ ਸਮਝਦਾ ਹੈ, ਤੂੰ ਆਪਣੇ ਅੰਦਰ ਝਾਤੀ ਮਾਰ ਕਿ ਤੂੰ ਜੋ ਕਿਸੇ ਨੂੰ ਸਵਾਲ ਕਰ ਰਿਹਾ ਹੈ, ਤੂੰ ਜੋ ਕਿਸੇ ਦੇ ਔਗਣ ਫਰੋਲ ਰਿਹਾ ਹੈ, ਕਿ ਤੇਰੇ ਵਿੱਚ ਕੋਈ ਔਗਣ ਹੈ ਕਿ ਨਹੀਂ। ਸਭ ਤੋਂ ਪਹਿਲਾਂ ਕਿਸੇ ਨੂੰ ਉਂਗਲ ਚੱਕਣ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਸਵਾਲ ਕਰਨਾ ਚਾਹੀਦਾ ਹੈ। ਜਦੋਂ ਅਸੀਂ ਕਿਸੇ ਵੱਲ ਇੱਕ ਉਂਗਲ ਕਰਦੇ ਹਾਂ ਅਤੇ ਤਿੰਨ ਉਂਗਲਾਂ ਸਾਡੇ ਕੋਲੋਂ ਉਹ ਸਵਾਲ ਪੁੱਛਦੀਆਂ ਹਨ। ਇਸ ਕਰਕੇ ਕਿਸੇ ਨੂੰ ਭੰਡਣ ਦੇ ਨਾਲੋਂ ਪਹਿਲਾਂ ਆਪਣੇ ਅੰਦਰ ਜ਼ਰੂਰ ਝਾਤੀ ਮਾਰੋ।